ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਭਗਤ ਕਬੀਰ ਜੀ ਕੀ। ਸਿਵ ਕੀ ਪੁਰੀ ਬਸੇ ਬੁੱਧ ਸਾਰ, ਤਹ ਤੁਮ ਮਿਲ ਕਰ ਕਰੋ ਵਿਚਾਰ। ਕੀ ਸਮਝਾਉਂਦੇ ਆ ਭਗਤ ਜੀ? ਇੱਥੇ ਸਿਵਪੁਰੀ ਬਣਾਈ, ਸਾਰਾ ਕੁਝ ਹੀ ਥੱਲੇ ਬਣਾਈ ਬੈਠੇ ਹਾਂ ਆਪਾਂ, ਸੱਚਖੰਡ ਬਣਾ ਲਿਆ ਆਪਾਂ ਤਾਂ, ਇਹ ਤਿੰਨੇ ਲੋਕ ਇੱਥੇ ਬਣਾਈ ਬੈਠੇ ਨੇ। ਉਹ ਭਾਈ ਆਤਮਾ ਦੀ ਅਵਸਥਾ ਦੇ ਨਾਂ ਨੇ ਇਹ ਤਿੰਨ ਯੁੱਗ ਇੱਥੇ ਬਣਾਈ ਬੈਠੇ ਆ। ਕਹਿੰਦੇ ਸਤਯੁਗ ਚੱਲਿਆ ਗਿਆ, ਆਉਣਾ ਹੀ ਨਹੀਂ ਹੈਗਾ। ਨਹੀਂ ਭਾਈ, ਬਨਾਰਸ ਨੂੰ ਸਿਵਪੁਰੀ ਕਹਿੰਦੇ ਨੇ। ਭਗਤ ਜੀ ਕਹਿੰਦੇ ਜਿੱਥੇ ਸਿਵਪੁਰੀ ਆ ਉੱਥੇ ਤਾਂ ਬੁੱਧ ਸਾਰ ਬਸਦੀ ਹੈ, ਸਾਰੀ ਨਿਰਾਕਾਰ ਸ਼ਕਤੀ ਜਿੱਥੇ ਸ਼ਿਵ ਰਹਿੰਦਾ ਹੈ। ਇਹ ਬਾਹਰਲਾ ਸ਼ਿਵ ਹੈ, ਇਹ ਬਾਹਰਲੇ ਪੜਾਅ ਸਮਝਣੇ ਸੀ ਸ਼ਿਵ ਕੀ ਹੈ। ਸ਼ਿਵ ਸ਼ਕਤੀ ਆਪ ਉਪਾਇ ਕੇ ਕਰਤਾ ਹੁਕਮ ਵਰਤਾਏ। ਸ਼ਿਵ ਸ਼ਕਤੀ ਨੇ ਬਾਣੀ ਦੇ ਵਿੱਚ ਆਪਾਂ ਨੂੰ ਸਮਝਾਇਆ ਸ਼ਿਵ ਕੀ ਹੈ, ਸ਼ਕਤੀ ਕੀ ਹੈ, ਜੀਵਾਤਮਾ ਕਿਹਨੇ ਪੈਦਾ ਕੀਤੀ ਹੈ। ਇਹਨੂੰ ਸਮਝਿਆ ਹੀ ਨਹੀਂ ਆਪਾਂ। ਸ਼ਿਵ ਕੀ ਪੁਰੀ ਬਸੇ ਬੁੱਧ ਸਾਰ, ਤਹ ਤੁਮ ਮਿਲ ਕੇ ਕਰੋ ਵਿਚਾਰ। ਆਓ ਵਿਚਾਰ ਕਰੀਏ। ਭਗਤ ਜੀ ਕਹਿੰਦੇ ਦੱਸੀਏ ਤੁਹਾਨੂੰ ਸ਼ਿਵਪੁਰੀ ਕੀ ਹੁੰਦੀ ਹੈ। ਸ਼ਿਵਪੁਰੀ ਤਾਂ ਮੇਰੇ ਅੰਦਰ ਵਸਦੀ ਹੈ, ਤੁਸੀਂ ਬਾਹਰ ਬਣਾ ਲਈ ਹੈ ਭਾਈ। ਈਤ ਊਤ ਕੀ ਸੋਝੀ ਪਰੈ, ਜਿਹੜੇ ਇਹਨੂੰ ਵਿਚਾਰ ਕਰਦੇ ਨੇ ਇੱਥੇ ਤੇ ਉੱਥੇ, ਲੋਕ ਤੇ ਪਰਲੋਕ ਦੀ ਉਹਨੂੰ ਸੋਝੀ ਹੋ ਜਾਂਦੀ ਹੈ ਭਾਈ, ਜਿਹੜੇ ਗੁਰੂ ਭਗਤਾਂ ਦਰਸਾਏ ਰਾਹ ਤੇ ਚੱਲਦੇ। ਕੌਣ ਕਰਮ ਮੇਰਾ ਕਰ ਕਰ ਮਰੈ, ਨਿਜ ਪਦ ਉੱਪਰ ਲਾਗੋ ਧਿਆਨ। ਕੀ ਕਹਿੰਦੇ ਭਗਤ ਜੀ? ਕੌਣ ਕਰਮ ਮੇਰਾ ਕਰ ਕਰ ਮਰੇ। ਇਹ ਜੀਵ ਆਤਮਾ ਉਲਝੀ ਜਾਂਦੀ ਹੈ, ਪਰ ਇਹਨੂੰ ਇਹ ਨਹੀਂ ਪਤਾ ਵੀ ਕਰਮ ਤਾਂ ਕਿਰਪਾ ਲੈਣੀ ਸੀ, ਮਰਨਾ ਕੀ ਹੈ ਇਹਨੂੰ ਪਤਾ ਹੀ ਨਹੀਂ ਹੈਗਾ। ਬਾਣੀ ਤਾਂ ਕਹਿੰਦੀ ਨਾ ਕਿਛ ਜਨਮੇ ਨਾ ਕਿਛ ਮਰੈ, ਮਰਤਾ ਮਰਤਾ ਜਗ ਬੂਆ ਮਰ ਵੀ ਨਾ ਜਾਣਿਆ ਕੋਈ। ਕੌਣ ਕਰਮ, ਭਗਤ ਜੀ ਕੀ ਸਮਝਾਉਂਦੇ ਆ, ਕੌਣ ਕਰਮ ਮੇਰਾ ਕਰ ਕਰ ਮਰੈ, ਤੇ ਫਿਰ ਆਪਾਂ ਕਿਵੇਂ ਇਹਨੂੰ ਸਮਝਾਂਗੇ ਮਰਨਾ ਜੰਮਣਾ ਕੀ ਹੈ ਭਾਈ। ਜਿਵੇਂ ਆਪਾਂ ਨੂੰ ਸੰਸਾਰੀ ਧਾਰਮਿਕ ਲੋਕ ਕਹਿੰਦੇ ਨੇ, ਜਿਹੜੇ ਬੜੇ ਬੜੇ ਸਿਆਣੇ ਬਣੇ ਬੈਠੇ ਨੇ, ਕਹਿੰਦੇ ਮਰਨਾ ਸੱਚ ਹੈ। ਮਰਨਾ ਝੂਠ ਹੈ, ਜਿਉਣਾ ਸੱਚ ਹੈ। ਬਾਣੀ ਸਤਜੀਵਨ ਦਿੰਦੀ ਹੈ। ਬਾਣੀ ਪੜ੍ਹ ਕੇ ਦੇਖੋ, ਵਿਚਾਰ ਕੇ ਦੇਖੋ। ਜਦੋਂ ਗੁਰੂ ਭਗਤ ਆਪਦੇ ਘਰ ਨੂੰ ਗਏ ਨੇ, ਦੱਸ ਕੇ ਗਏ ਨੇ, ਔਰ ਅੱਜ ਵੀ ਉਹ ਸੱਚਖੰਡ ਦੇ ਵਾਸੀ ਨੇ। ਅਸੀਂ ਮ੍ਰਿਤ ਲੋਕ 'ਚ ਬੈਠੇ ਹਾਂ, ਸੱਚਖੰਡ ਇੱਥੇ ਬਣਾਉਣਾ ਚਾਹੁੰਦੇ ਹਾਂ। ਅੱਗੇ ਕੀ ਸਮਝਾਉਂਦੇ ਆ ਭਗਤ ਜੀ? ਨਿਜ ਪਦ ਉੱਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਨਿਜ ਪਦ ਆਪਣਾ ਪਦ, ਆਪਣੀ ਅੰਤਰਾਤਮਾ ਦੀ ਆਵਾਜ਼, ਉਹ ਨਿਜ ਪਦ ਹੈ ਆਪਣਾ, ਉਹ ਪ੍ਰਾਪਤੀ ਕਰਨੀ ਹੈ। ਜਿਹੜੇ ਸੰਸਾਰੀ ਪਦ ਨੇ, ਸੰਸਾਰੀ ਗਿਆਨ ਨੇ, ਉਹ ਸਰੀਰ ਕਰਕੇ ਨੇ, ਉਹਦੀ ਵੀ ਲੋੜ ਹੈ, ਉਹ ਵੀ ਉਹਨੇ ਦਿੱਤੇ ਨੇ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈਂ ਗੱਲ ਚੰਗੀ। ਜੋ ਉਹਨੂੰ ਚਾਹੁੰਦਾ ਉਹ ਚੰਗਾ ਹੈ, ਉਹਦੇ ਭਾਣੇ 'ਚ ਰਹਿਣਾ ਵਾ। ਡੀ ਸੀ ਬਣਾ ਤਾ ਉਹ ਵੀ ਬੰਦਾ ਹੀ ਹੈ, ਚਪੜਾਸੀ ਹੈ ਉਹ ਵੀ ਬੰਦਾ ਹੀ ਹੈ। ਫਰਕ ਕਿੰਨਾ? ਕੀ ਫਰਕ ਹੈ? ਗਿਆਨ ਦਾ। ਗਿਆਨ ਦਾ ਆਪਣਾ ਆਪਣਾ ਰੰਗ ਹੁੰਦਾ ਹੈ। ਇਹ ਪਦ ਕਿਹੜਾ ਵਾ? ਨਿਜ ਪਦ ਉੱਪਰ ਲਾਗੋ ਧਿਆਨ। ਭਗਤ ਜੀ ਕਹਿੰਦੇ ਇਹ ਹੈ ਅੰਤਰਾਤਮਾ ਦੀ ਆਵਾਜ਼, ਦਸਵਾਂ ਦਵਾਰ, ਉੱਥੇ ਧਿਆਨ ਲੱਗਦਾ। ਫਿਰ ਜਦੋਂ ਅਸੀਂ ਵਿਚਾਰ ਕਰਦੇ ਹਾਂ, ਸਾਨੂੰ ਗੁਰਸ਼ਬਦ ਚੋਂ ਗਿਆਨ ਹੁੰਦਾ ਵਾ।
ਉਹ ਕੀ ਹੈ ਗਿਆਨ? ਕੀ ਹੈ? ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਇਹ ਬ੍ਰਹਮ ਗਿਆਨ ਹੈ। ਆਪਾਂ ਤਾਂ ਬ੍ਰਹਮ ਗਿਆਨੀ ਬਣੇ ਬੈਠੇ ਹਾਂ ਭਾਈ, ਸਾਰੇ ਹੀ ਸਰੀਰ ਕਰਕੇ ਆਤਮ ਗਿਆਨ ਹੈ ਨਹੀਂ, ਆਤਮਾ ਤੋਂ ਕੋਰੇ ਬੈਠੇ ਹਾਂ। ਗੁਰ ਕੀ ਮਤ ਲਿਹੋ ਆਣੇ, ਭਗਤੀ ਬਿਨਾਂ ਵੇ ਡੂਬੇ ਸਣੇ। ਗੁਰੂ ਨੇ ਕਿਹਾ ਸੁਣਿਆ ਹੀ ਨਹੀਂ ਅਸੀਂ। ਉਹ ਕਹਿੰਦੇ ਸਿਆਣੇ ਤਾਂ ਡੁੱਬ ਗਏ ਭਾਈ, ਤੂੰ ਤਾਂ ਗੁਰ ਕੀ ਮੱਤ ਲੈ ਲੈ। ਨਹੀਂ, ਜੋ ਜੋ ਜਗਤ ਮੈਂ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਕਿੰਨੇ ਰਾਹ ਦੇਖ ਲਓ ਚੱਲ ਗਏ ਫਿਰ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਜਦੋਂ ਕਾਲ ਆਉਂਦਾ ਫਿਰ ਇੱਕ ਨਹੀਂ ਚੱਲਦੀ ਹੈਗੀ। ਫਿਰ ਕੀ ਕਰਾਂਗੇ ਭਾਈ? ਰਹਾਉ। ਮੂਲ ਦੁਆਰੇ ਬੰਧਿਆ ਬੰਧ, ਰੱਬ ਉੱਪਰ ਗਹਿ ਰਾਖਿਆ ਚੰਦ। ਜਦੋਂ ਬੁੱਧੀ ਸੂਝਵਾਨ ਹੋ ਜਾਂਦੀ ਹੈ, ਗੁਰ ਸ਼ਬਦ ਦੇ ਗਿਆਨ ਨਾਲ ਮਨ ਨੂੰ ਜਿੱਤ ਲੈਂਦੀ ਹੈ, ਫਿਰ ਇਹਨੂੰ ਬੰਨ੍ਹ ਕੇ ਰੱਖਦੀ ਹੈ, ਮੂਲ ਆਪਦੇ ਮੂਲ ਨਾਲ ਜੋੜ ਕੇ ਰੱਖਦੀ ਹੈ। ਜਿਵੇਂ ਹੱਥ 'ਚ ਕੋਈ ਚੀਜ਼ ਫੜ ਲੈਂਦੇ, ਐਂ ਫੜ ਕੇ ਰੱਖਦੀ ਹੈ ਇਹਨੂੰ ਫਿਰ। ਰੱਬ ਉੱਪਰ ਗਹਿ ਰਾਖਿਆ ਚੰਦ, ਇਹ ਚੰਦਰਮਾ ਰੂਪ ਮਨ ਸੂਰਜ ਦੇ ਸਾਹਮਣੇ, ਭਾਵ ਸ਼ਬਦ ਗੁਰੂ ਦੇ ਸਾਹਮਣੇ ਬੁੱਧੀ ਸਮਝਾਉਂਦੀ ਵੀ ਆਹ ਸੁਣ ਕੀ ਕਹਿੰਦਾ ਹੈ। ਫਿਰ ਮਨ ਟਿਕ ਕੇ ਬਹਿੰਦਾ, ਥਿਰ ਕਰ ਵੈਸੋ ਹਰ ਜਨ ਪਿਆਰੇ। ਅਸੀਂ ਆਹ ਸੂਰਜ ਚੰਦਰਮੇ ਦੀ ਪੂਜਾ ਕਰਨ ਲੱਗੇ, ਉਹ ਸੰਸਾਰ ਦੀਆਂ ਫਸਲਾਂ ਪਕਾਉਣ ਖਾਤਰ ਬਣਾਏ ਨੇ। ਚੰਦ ਸੂਰਜ ਜਾ ਕੇ ਤਪਤ ਰਸੋਈ ਹੈ, ਰਾਵਣ ਦੀ ਰਸੋਈ ਹੈ ਮਨ ਦੀ। ਚੰਦਰਮਾ ਰਸ ਪਾਉਂਦਾ, ਸੂਰਜ ਤਪਾਉਂਦਾ ਹੈ, ਪਕਾਉਂਦਾ ਵਾ। ਹੋਰ ਹੀ ਕਹਾਣੀਆਂ ਨਾਲ ਜੁੜ ਗਏ ਅਸੀਂ, ਬਾਣੀ ਛੱਡ ਕੇ ਇੱਕ ਸਿੱਖ ਵੀ ਕਹਾਉਂਦੇ ਆਪਦੇ ਆਪ ਨੂੰ। ਪੱਛਮ ਦੁਆਰੇ ਸੂਰਜ ਤਪੇ, ਮੇਰੇ ਡੰਡ ਸਿਰ ਉੱਪਰ ਵਸੇ। ਹੁਕਮ ਫਿਰ ਹੈਗਾ ਸਿਰ ਤੇ ਖੜਾ, ਪਿੱਛੇ ਇਹਦੇ ਸੂਰਜ ਹੈ, ਪਰ ਇਹਦਾ ਜਿਹੜਾ ਹੈਗਾ ਧਿਆਨ ਬਾਹਰ ਨੂੰ ਹੈ, ਅੰਦਰ ਨੂੰ ਕਰਨਾ ਇਹਦਾ ਧਿਆਨ। ਫਰੀਦਾ ਆਪਣੀ ਗਿਰਵਾਨ ਮੈਂ ਸਿਰ ਨੀਵਾਂ ਕਰ ਦੇ, ਅੰਦਰ ਨੂੰ ਝਾਕਣਾ ਮੈਂ। ਉਹ ਹੈ ਸੂਰਜ। ਆਹ ਸੂਰਜ ਦੀ ਗੱਲ ਨਹੀਂ ਹੈਗੀ, ਜਿੱਧਰ ਅਸੀਂ ਝਾਕਦੇ ਹਾਂ ਉੱਧਰ ਹਨੇਰਾ ਹੈ, ਫਿਰ ਚਾਨਣ ਹੁੰਦਾ ਵਾ ਜਦੋਂ ਮਨ ਬੁੱਧੀ ਸੂਝਵਾਨ ਹੋ ਕੇ ਅੰਤਰਾਤਮਾ ਨਾਲ ਜੁੜ ਜਾਂਦੇ ਨੇ। ਉਹ ਆ ਸੂਰਜ, ਸ਼ਬਦ ਗੁਰੂ ਨਾਲ ਜੁੜ ਜਾਂਦੇ ਨੇ ਇੱਕ ਹੋ ਕੇ। ਇੱਕ ਹੋਏ ਤੋਂ ਬਿਨਾਂ ਆਪਾਂ ਜੁੜ ਨਹੀਂ ਸਕਦੇ ਭਾਈ। ਪੱਛਮ ਦੁਆਰੇ ਕੀ ਸੈੱਲ ਓੜ, ਤੈ ਸੈੱਲ ਉੱਪਰ ਖਿੜਕੀ ਔਰ ਅੱਗੇ ਆ ਦਸਵਾਂ ਦਵਾਰ। ਇਹਨੂੰ ਬੰਦ ਕਰਦੇ ਸਾਰੀ ਖਿੜਕੀਆਂ ਨੂੰ, ਕਹਿੰਦੇ ਨੌ ਦਰਵਾਜ਼ੇ ਨਵੇਂ ਦਰ ਫੀਕੇ, ਦਸਵੇਂ ਅਮਰ ਚ ਵੀ ਜੇਰੇ, ਦਸਵੇਂ ਚ ਜਾਣਾ ਆਪਾਂ। ਇਹ ਤਾਂ ਖਿੜਕੀਆਂ ਹੀ ਬੰਦ ਕਰ ਦੇਣੀਆਂ ਨੇ, ਖਿੜਕੀਆਂ ਆਪੇ ਹੀ ਬੰਦ ਹੋ ਗਈ ਜਦੋਂ ਜਾਣਾ ਹੀ ਨਹੀਂ ਉੱਪਰ, ਆਪਾਂ ਕੋਠੇ ਚੜ੍ਹਨਾ ਹੀ ਨਹੀਂ। ਕੋਠੇ ਚੜ੍ਹ ਚੜ੍ਹ ਦੇਖਿਆ ਘਰ ਘਰ ਇਹ ਅੱਗ, ਉਹ ਤਾਂ ਦੇਖ ਲਿਆ ਸਾਰਾ ਕੁਛ, ਆਪਾਂ ਅੰਦਰ ਹੀ ਰਹਿਣਾ ਆਪਦੇ ਘਰੇ ਭਾਈ। ਖਿੜਕੀ ਉੱਪਰ ਦਸਵਾਂ ਦਵਾਰ, ਕਹੇ ਕਬੀਰ ਜਾ ਤਾਂ ਕਾ ਅੰਤ ਨਾ ਪਾਰ। ਉਹਦਾ ਪਾਰ ਕਿਸੇ ਨੇ ਨਹੀਂ ਪਾਇਆ, ਉਹ ਤਾਂ ਮਾਇਆ ਤੋਂ ਪਰੇ ਹੈ। ਹੁਣ ਆਪਾਂ ਕੀ ਕਰਦੇ ਹਾਂ? ਜਿਵੇਂ ਦਰਿਆ ਦੇ ਕਿਨਾਰੇ ਉਹ ਨਾਵਾਂ ਨੇ, ਕਿਸ਼ਤੀਆਂ ਨੂੰ ਸਜਾਈ ਜਾਂਦੇ ਹਾਂ, ਪਾਰ ਜਾਵਾਂਗੇ ਫੇਰ ਹੀ ਪਾਰ ਹੋਊਗੀ ਭਾਈ। ਉਹ ਬੈਠਾ ਸੋਚੀ ਜਾਂਦਾ ਵਾ, ਸਰੀਰ ਨੂੰ ਪਪੋਲੀ ਜਾਂਦਾ ਹੈ, ਸਰੀਰ ਨੂੰ ਲਿਸ਼ਕਾਈ ਜਾਂਦਾ ਹੈ, ਮਹਿੰਗੇ ਬਸਤਰ ਪਾ ਲੈਂਦਾ ਹੈ। ਸਰੀਰ ਨੇ ਥੋੜ੍ਹੀ ਜਾਣਾ ਭਾਈ, ਪਾਰ ਤਾਂ ਫਿਰ ਆਤਮਾ ਜਾਊ। ਉਹ ਕਿਵੇਂ ਜਾਊਗੀ?
ਗੁਰ ਸ਼ਬਦ ਨਾਲ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ, ਉਹਦੇ ਨਾਲ ਪਾਰ ਨਿਕਲਾਂਗੇ। ਫਿਰ ਉਹ ਪਰਲਾ ਪਾਸਾ ਦੇਖਾਂਗੇ ਆਪਾਂ। ਹਾਲੇ ਤਾਂ ਮਾਇਆ 'ਚ ਫਸੇ ਹੋਏ, ਇੱਥੇ ਸਾਰਾ ਕੁਛ ਆਪਾਂ ਡਿਗਰੀਆਂ ਪ੍ਰਾਪਤ ਕਰੀ ਬੈਠੇ ਹਾਂ। ਨਹੀਂ ਇਹ ਗਲਤੀ ਕਰਨੀ ਭਾਈ। ਕਹੇ ਕਬੀਰ ਤਾਂ ਕਾ ਅੰਤ ਨਾ ਪਾਰ। ਜੇ ਪਾਰ ਜਾਣਾ ਕਿਸੇ ਨੇ, ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ ਤੇ ਧਿਆਨ ਨਹੀਂ ਜਾਣਾ ਭਾਈ। ਸੰਤ ਲੋਕ ਜਾਣਾ ਆਪਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਇਹਾਂ ਖਾਟ ਚਲੋ ਹਰ ਲਾਹਾ, ਅੱਗੇ ਵਸਨ ਸਹੇਲਾ। ਆਓ ਸਾਰੇ ਮਿਲ ਕੇ ਰੱਬੀ ਬਾਣੀ ਨਾਲ ਜੁੜ ਕੇ ਆਪਾਂ ਆਪਦੇ ਘਰ ਪਹੁੰਚੀਏ। ਕਾਲ ਤੋਂ ਮੁਕਤ ਹੋ ਕੇ ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।